ਜਿਹੜਾ ਇਸਤੇਮਾਲ ਕਰੀਏ, ਉਹਦੇ ਬਾਰੇ ਜਾਣੂ ਕਰਾਇਆ ਔਰ ਲੋਕਾਂ ਨੂੰ ਪ੍ਰੇਰਿਤ ਕਰਨ ਵਾਸਤੇ ਆਪਣੀ ਡਿਊਟੀ ਲਾਈ ਵੀ ਆਪਾਂ ਸਹੀ ਸੇਧ ਦੇ ਕੇ ਸਹੀ ਰਸਤੇ ਤੇ ਤੁਰੀਏ। ਹੁਣ ਮੈਂ ਬੇਨਤੀ ਕਰੂੰਗਾ ਅਵਤਾਰ ਸਿੰਘ ਜੀ ਨੰਨੜੇ ਪ੍ਰਧਾਨ ਜੀ, ਉਹ ਵੀ ਆ ਕੇ ਸਟੇਜ ਤੇ ਆਪਣੇ
ਸਤਿਕਾਰਯੋਗ ਕਾਕਾ ਰਣਦੀਪ ਸਿੰਘ ਜੀ।
ਜਿਹੜੇ ਸਮਾਜਿਕ ਤੌਰ ਤੇ ਨੁਮਾਇੰਦਗੀਆਂ ਕਰਦੇ, ਜਿਹੜੇ ਪੰਜਾਬ 'ਚ ਧਰਮ ਦੇ ਨਾਮ ਬੰਟਵਾਰਾ ਕਰਨ ਦਾ ਉਪਰਾਲਾ ਕਰ ਰਹੇ ਆ, ਉਸ ਤੋਂ ਆਪਾਂ ਬਚਾਈਏ। ਤਾਂ ਹੀ ਮੈਂ ਸ਼ੁਰੂਆਤ ਕੀਤੀ ਸੀ ਕਿ ਅੱਤਵਾਦ 'ਚ ਆਪਾਂ ਸਾਰਾ ਸੰਤਾਪ ਭੋਗ ਚੁੱਕੇ ਹਾਂ। ਭਾਈਚਾਰਾ ਕੋਈ ਐਸੇ ਲਫ਼ਜ਼ ਜਾਂ ਅਲਫਾਜ਼ ਕਹਿ ਗਿਆ ਹੋਵਾਂ ਜਿਹਦੇ ਤਹਿਤ ਕਿਸੇ ਨੂੰ ਕੋਈ ਦੁੱਖ ਪਹੁੰਚਿਆ ਹੋਵੇ, ਖਿਮਾ ਦਾ ਜਾਚਕ ਹੁੰਦਾ ਹੋਇਆ ਅਖੀਰ 'ਚ ਤੁਹਾਨੂੰ ਜ਼ਰੂਰ ਮੈਂ ਇੱਕ ਵਾਰ ਫੇਰ ਆ ਕੇ ਸਾਰਿਆਂ ਨਾਲ ਸਾਂਝ ਕਰਾਂਗਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਣੇ ਸਵਾਰਥ ਲਈ ਜਾਂ ਸੱਤਾ ਹਾਸਲ ਕਰਨ ਲਈ, ਉਹ ਜਿਹੜੇ ਸੱਤਾ ਹਾਸਲ ਕਰਨ ਲਈ, ਉਹ ਤੁਹਾਡਾ ਸਮਾਜ 'ਚ ਕੁਝ ਸਵਾਰ ਨਹੀਂ ਸਕਦੇ, ਉਜਾੜ ਹੀ ਸਕਦੇ ਹੈ। ਉਹਨਾਂ ਨੂੰ ਅਹਿਸਾਸ ਕਰਾਈਏ ਕਿ ਇਕੱਲੀ ਪੰਜਾਬ ਦੇ ਲੋਕ ਜਿਹੜੇ ਸੱਤਾ ਦੇ ਭੁੱਖੇ ਹੋਣਗੇ, ਉਹਨਾਂ ਨੂੰ ਆਪਾਂ ਮਹਿਸੂਸ ਜ਼ਰੂਰ ਕਰਾਈਏ ਤਾਂ ਕਿ ਰਾਜਨੀਤਿਕ ਗਾਹਾਂ ਨੂੰ ਵੀ ਆਪਾਂ ਇਹੋ ਜਿਹੀ ਲੜਾਈ ਬਰਕਰਾਰ ਰੱਖ ਕੇ ਆਪਣੇ ਪੰਜਾਬ ਦਾ ਭਵਿੱਖ ਬਚਾਈਏ। ਔਰ ਜਿਹੜੀ ਜਮਾਤਾਂ ਝੂਠ ਸੱਚ ਬੋਲਦੀਆਂ ਹੋਣਗੀਆਂ, ਲੇਖਾ ਜੋਖਾ ਜਿਵੇਂ ਮੈਂ ਪਹਿਲਾਂ ਕਿਹਾ, ਇਸ
ਪੰਜਾਬੀਅਤ ਦੀ ਗੱਲ ਕਰਦੀ ਹੈ। ਅਕਸਰ ਕਾਕਾ ਜੀ ਮੈਂ ਦੇਖਿਆ, ਮੈਂ ਸ਼ਾਇਦ ਜਿੰਨੇ ਜਣੇ ਬੈਠੇ ਨੇ ਉਰੇ ਤੇ ਸਭ ਤੋਂ ਛੋਟੀ ਉਮਰ ਦੇ ਵਿੱਚ ਕਾਕਾ ਜੀ ਨਾਲ ਜੁੜਿਆ ਸੀ, ਪਰ ਮੈਂਨੇ ਇੱਕ ਗੱਲ ਦੇਖੀ ਕੋਠੀ ਦੀ, ਇੱਕ ਖਾਸ ਗੱਲ ਦੇਖੀ, ਕਾਕਾ ਜੀ ਦੀ ਗੱਲ ਦੇਖੀ।
ਅੱਜ ਦੀ ਮੀਟਿੰਗ ਦਾ ਕੀ ਪਰਪਸ ਸੀ ਜੀ, ਜਿਹੜੇ ਕਾਂਗਰਸ ਦੇ ਇਕੱਠੇ ਹੋਏ?
ਅਸਲ 'ਚ ਮੈਨੂੰ ਨਾਭੇ ਹਲਕੇ ਤੋਂ ਸਾਡੇ ਪੁਰਾਣੇ ਜਿਹੜੇ ਸਾਡੇ ਬਜ਼ੁਰਗਾਂ ਤੋਂ ਲੈ ਕੇ ਹੁਣ ਤੱਕ ਸਾਡੇ ਸਾਥੀ ਸੀ, ਟੈਲੀਫੋਨ ਕਰੀ ਜਾ ਰਹੇ ਸੀ ਔਰ ਕੱਲ੍ਹ ਹੀ ਫੈਸਲਾ ਕੀਤਾ 3:30, 4 ਵਜੇ ਕਿ ਸਾਡੇ ਸਾਥੀਆਂ ਨੂੰ ਬੁਲਾ ਕੇ ਉਹਨਾਂ ਨੂੰ ਬੇਨਤੀ ਕੀਤੀ ਜਾਵੇ ਕਿ ਆਉਣ ਵਾਲੀ ਜਿਹੜੀ ਚੋਣ ਹੈ 1 ਜੂਨ ਨੂੰ ਤਕੜੇ ਹੋ ਕੇ ਕਾਂਗਰਸ ਪਾਰਟੀ ਦਾ ਸਮਰਥਨ ਕਰਨ, ਕਿਉਂਕਿ ਸਾਡੇ ਦੇਸ਼ ਦਾ ਭਵਿੱਖ ਦਾ ਸਵਾਲ ਨਾਲ ਜੁੜਿਆ ਹੋਇਆ ਹੈ। ਔਰ ਜਿਹੜੀ ਸਾਡੀ ਪੰਜਾਬ ਦੀ ਭਾਈਚਾਰਕ ਸਾਂਝ ਰਹੀ ਸੀ ਅੱਤਵਾਦ ਵੇਲੇ, ਉਸ ਸਾਂਝ 'ਚ ਕਿਤੇ ਨਾ ਕਿਤੇ ਤਰੇੜ ਪਾਉਣ ਦਾ ਉਪਰਾਲਾ ਕੀਤਾ ਜਾ ਰਿਹਾ, ਉਹਨੂੰ ਬਰਕਰਾਰ ਰੱਖਣ ਲਈ ਸਾਰਿਆਂ ਨੂੰ ਬੇਨਤੀ ਕਰਨ ਲਈ।
ਜਿਹੜੀ ਪਟਿਆਲੇ 'ਚ ਧੜੇਬੰਦੀ ਆ, ਉਹਨੂੰ ਕਿਵੇਂ ਤੁਸੀਂ ਇਕਜੁੱਟ ਕਰੋਗੇ?
ਮੈਨੂੰ ਕੋਈ ਸੰਕੋਚ ਨਹੀਂ ਕਹਿੰਦੇ ਹੋਏ ਕਿ ਮੈਂ ਆਪ ਜਾ ਕੇ ਸਾਰਿਆਂ ਨੂੰ ਮਿਲ ਕੇ ਆਇਆ ਔਰ ਸਭ ਇੱਛੁਕ ਹਨਗੇ। ਠੀਕ ਹੈ, ਭਾਵਨਾ ਸੀ ਸਾਰਿਆਂ ਦੀ ਟਿਕਟਾਂ ਪਿੱਛੇ। ਪ੍ਰਧਾਨ ਜੀ ਨੇ ਵੀ ਹਿੰਮਤ ਕੀਤੀ ਹੈ, ਸਾਡੇ CLP ਦੇ ਲੀਡਰ ਸਾਹਿਬ ਨੇ ਵੀ ਕੀਤੀ ਹੈ ਔਰ ਇਸ ਦਾ ਜਿਹੜਾ ਨਤੀਜਾ ਹੈ ਇੱਕ ਦੋ ਦਿਨ 'ਚ ਤੁਹਾਡੇ ਸਾਹਮਣੇ ਤੁਹਾਡੀ ਪ੍ਰੈਸ ਦੇ ਮਾਧਿਅਮ ਜ਼ਰੀਏ ਅੱਗੇ ਆ ਜਾਏਗਾ।
ਰਵਨੀਤ ਬਿੱਟੂ ਕਹਿ ਰਿਹਾ ਵੀ ਜੇ ਕਾਂਗਰਸ ਕੋਲ ਕੈਂਡੀਡੇਟ ਨਹੀਂ ਤਾਂ ਅਸੀਂ ਦੇ ਦਿੰਦੇ ਹਾਂ। ਕਿੱਦਾਂ ਦੇਖਦੇ ਇਸ ਚੀਜ਼ ਨੂੰ ਲੈ ਕੇ?
ਕਿੱਥੇ?
ਰਵਨੀਤ ਬਿੱਟੂ ਨੇ ਕਿਹਾ ਲੁਧਿਆਣਾ।
ਉਹਨਾਂ ਦਾ ਕਹਿਣ ਦਾ ਮੈਂ ਕੀ ਉਹਨਾਂ ਦਾ ਕਰ ਸਕਦਾ ਹਾਂ? ਦੇਖੋ, ਇਨਸਾਨ ਉਹ ਇਨਸਾਨ ਹੁੰਦਾ ਹੈ ਜੇ ਆਪਣੇ ਸੰਸਕਾਰਾਂ ਦੀ ਕਦਰ ਕਰੇ ਔਰ ਜਿਹੇ ਜਿਹੇ ਇਨਸਾਨ ਨੂੰ ਸੰਸਕਾਰ ਦਿੱਤੇ ਜਾਂਦੇ ਹਨਗੇ, ਜੇ ਆਪਾਂ ਤਬਦੀਲ ਵੀ ਹੋ ਗਏ ਜਾਂ ਸਾਡੀ ਪਾਰਟੀਆਂ ਤਬਦੀਲ ਹੋ ਗਈਆਂ, ਅਸੀਂ ਨਿੰਦਾ ਕਰਦੇ ਸੋਹਣੇ ਨਹੀਂ ਲੱਗਦੇ। ਸਾਡੀ ਮਾਨਸਿਕਤਾ ਦਾ ਦ੍ਰਿਸ਼ ਲੋਕਾਂ ਸਾਹਮਣੇ ਜਾਗਰਿਤ ਹੁੰਦਾ।
ਉਹਨਾਂ ਤੋਂ ਕਿਹਾ, ਰਵਨੀਤ ਬਿੱਟੂ ਨੇ ਕਿਹਾ ਫਿਰੋਜ਼ਪੁਰ ਜਿਹੜਾ ਕਾਫਲਾ ਰੋਕਿਆ ਗਿਆ ਸੀ ਪ੍ਰਧਾਨ ਮੰਤਰੀ ਦਾ, 10 ਸਾਲ ਪੰਜਾਬ ਪਿੱਛੇ ਹੋ ਗਿਆ, ਵੀ ਉਹਨਾਂ ਨੂੰ ਅਨਾਉਂਸਮੈਂਟਾਂ ਕਰਨੀਆਂ ਸੀ, ਇਸੇ ਕਰਕੇ ਉਹਨਾਂ ਨੇ ਪਾਰਟੀ ਚੇਂਜ ਕੀਤੀ ਕਿ
ਸਿੱਧੀ ਚੰਨੀ ਤੇ ਇਲਜ਼ਾਮ ਲਾਏ ਸੀ ਵੀ ਉਹਨਾਂ ਨੇ ਕਰਾਇਆ ਸੀ ਜਦੋਂ ਉਦੋਂ ਮੁੱਖ ਮੰਤਰੀ।
ਦੇਖੋ, ਜੇ ਉਹਨਾਂ ਨੇ ਕਰਾਇਆ ਸੀਗਾ ਤਾਂ ਉਹਨਾਂ ਦਾ ਅੰਜਾਮ ਵੀ ਉਹਨਾਂ ਨੂੰ ਭੋਗਣਾ ਪਿਆ। ਜੇ ਕੋਈ ਮਾੜਾ ਕਰੂਗਾ, ਉਹਦਾ ਮਾੜਾ ਸੋਚ, ਜੇ ਆਪਾਂ ਉਹਦੀ ਨਿੰਦਾ ਕਰਾਂਗੇ, ਸਾਡੀ ਉੱਥੇ ਮਾਨਸਿਕਤਾ ਦਿਖਦੀ ਹੈ, ਪਰ ਜੇ ਮਾੜਾ ਕਰਨਗੇ, ਲੇਖਾ ਜੋਖਾ ਕੁਦਰਤ ਐਸੀ ਜ਼ਿੰਦਗੀ 'ਚ ਕਰ ਦਿੰਦਾ ਸਭ ਦਾ ਪੂਰਾ।
ਇਹ ਜਲੰਧਰ ਸੀਟ ਟਿਕਟ ਦਿੱਤੀ ਆ ਚੰਨੀ ਜੀ ਨੂੰ, ਜਿਹੜੇ ਹੈਗੇ ਤੁਹਾਡੇ ਵੱਡੇ ਲੀਡਰ ਅਕਾਲੀ ਦਲ ਜੁਆਇਨ ਕਰਕੇ, ਕਿਸ ਤਰ੍ਹਾਂ ਦੇਖਦੇ ਹੋ? ਕੀ ਲੱਗਦਾ ਕਿ ਪਹਿਲਾਂ ਮੀਟਿੰਗ ਹੋਣੀ ਸੀ?
ਇਕੱਲੇ ਸਾਡੇ ਕਾਂਗਰਸ ਦੇ ਲੀਡਰ ਨਹੀਂ ਛੱਡ ਕੇ ਗਏ, ਸਾਂਪਲਾ ਸਾਹਿਬ ਵੀ ਤਾਂ ਆਮ ਆਦਮੀ ਪਾਰਟੀ 'ਚ ਕੱਲ੍ਹ ਚਲੇ ਗਏ, ਉਹ ਵੀ ਤੁਸੀਂ ਉਹ ਛਾਪਿਆ, ਤੁਹਾਡੇ ਮਾਧਿਅਮ ਜ਼ਰੀਏ ਪਤਾ। ਤੋ ਇਹ ਜਿਹੜੀ ਇੱਕ ਰਵਾਇਤ ਪੈ ਗਈ ਹੈ ਨਾ, ਪਾਰਟੀ ਦੇ ਸੀਨੀਅਰ ਲੀਡਰ ਟਪੂਸੀਆਂ ਮਾਰਦੇ, ਉਸ ਲੋਕਾਂ ਜਿਸ ਦੇ ਪ੍ਰਤੀ ਰੋਸ ਇੱਕੋਦਮ ਨਿਕਲਣਾ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਕਦੇ ਨਾ ਕਦੇ ਇਹ ਉਬਾਲਾ ਮਾਰਨਾ ਹੈ, ਕਿਉਂਕਿ ਲੋਕ ਜਿਹੜੇ ਲੀਡਰ ਲੋਕ ਬਣਾਉਂਦੇ ਹਨਗੇ, ਤੇ ਲੋਕਾਂ ਦੀ ਭਾਵਨਾ ਨੂੰ ਅਸੀਂ ਠੇਸ ਪਹੁੰਚਾਵਾਂਗੇ ਇਕੱਲੀ ਆਪਣੀ ਲੀਡਰਸ਼ਿਪ ਨੂੰ ਬਰਕਰਾਰ ਰੱਖਣ ਲਈ, ਤਾਂ ਇਹਦਾ ਅੰਜਾਮ ਵੀ ਲੋਕਾਂ ਨੇ ਕਾਨੂੰਨ ਦੇ ਦੇਣਾ।
ਮੁੱਦਿਆਂ ਤੇ ਗੱਲ ਨਹੀਂ ਹੁੰਦੀ ਹੁਣ, ਜਿਹੜੀ ਹੈ ਦਲ ਬਦਲੂ ਦੀ ਰੋਜ਼ ਗੱਲ ਹੁੰਦੀ ਹੈ, ਮੁੱਦਿਆਂ ਤੋਂ ਭਟ ਕਿਤੇ ਨਾ ਕਿਤੇ ਆਪਾਂ ਹੋ ਰਹੇ ਹਾਂ। ਦਲ ਰੋਜ਼ ਜਿਹੜੀ ਖਬਰ ਹੁੰਦੀ ਹੈ ਦਲ ਬਦਲਣ ਦੀ ਹੁੰਦੀ ਹੈ, ਨਾ ਕਿ ਕਿਸੇ ਮੁੱਦੇ ਦੀ ਹੁੰਦੀ ਹੈ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਉਹ ਤਾਂ ਤੁਸੀਂ ਪੱਤਰਕਾਰ ਸਾਥੀ ਜ਼ਿਆਦਾ ਛਾਪਦੇ ਹੋ, ਉਹ ਕਹਿੰਦੇ ਨੈਗੇਟਿਵ ਜਿਹੜੀ ਨਿਊਜ਼ ਹੈ ਉਹ ਜ਼ਿਆਦਾ ਸਾਡੇ ਲੋਕਾਂ 'ਚ ਸਰਕੂਲੇਟ ਹੁੰਦੀ ਹੈ। ਚੰਗੀ ਜਿਹੜੀ ਰਾਜਨੀਤੀ ਹੈ ਉਹਨੂੰ ਦਬਾਅ ਪਾਇਆ ਜਾ ਰਿਹਾ, ਉਹਨੂੰ ਦੱਬਿਆ ਜਾਂਦਾ, ਕੁਚਲਿਆ ਜਾਂਦਾ। ਸੋ ਇਹ ਆਪਣੇ ਵਿੱਚ ਸਾਰਿਆਂ ਨੂੰ ਰਲ ਮਿਲ ਕੇ ਸੁਧਾਰ ਕਰਨਾ ਪੈਣਾ, ਪ੍ਰੈਸ ਨੂੰ ਵੀ ਰਿਸਪੌਂਸਿਬਲ ਹੋਣਾ ਪੈਣਾ ਔਰ ਮੁੱਦਿਆਂ ਦੇ ਆਧਾਰ ਤੇ ਰਾਜਨੀਤੀ ਹੋਣੀ ਚਾਹੀਦੀ ਹੈ ਤਾਂ ਕਿ ਸਮਾਜ ਦੀ ਤਰੱਕੀ ਹੋ ਸਕੇ। ਮੇਰਾ ਆਪਣਾ ਵਿਸ਼ਵਾਸ ਹੈ, ਸ਼ਾਇਦ ਮੈਂ ਗਲਤ ਹੋ ਸਕਦਾ।
ਬਲਕੌਰ ਸਿੰਘ ਜਿਹੜਾ ਹੈਗਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਉਹਨਾਂ ਨੇ ਕੀਤਾ ਗਾ ਬਠਿੰਡੇ ਤੋਂ, ਕਿਸ ਤਰ੍ਹਾਂ ਦੇਖਦੇ ਹੋ, ਚਰਚਾਵਾਂ ਪੂਰੀਆਂ ਨੇ?
ਫਾਰਮ ਵੀ
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ। ਜੇ ਉਹਨਾਂ ਨੇ ਕੀਤਾ, ਚਲੋ ਅਸੀਂ welcome ਕਰਦੇ। ਪਹਿਲਾਂ ਕਾਂਗਰਸ ਪਾਰਟੀ ਉਹਨਾਂ ਨਾਲ ਖੜੀ ਰਹੀ ਹੈ, ਹੁਣ ਵੀ ਖੜੀ ਰਹੂਗੀ। ਪਰ ਜਿੱਥੇ ਤੱਕ ਸਾਡੇ ਕੈਂਡੀਡੇਟ ਦਾ ਸਵਾਲ ਹੈ, ਸਾਡਾ ਕੈਂਡੀਡੇਟ ਉਹਨਾਂ ਦੀ ਉਹ ਅਲੱਗ ਚੋਣ ਲੜ ਰਹੇ ਹਨਗੇ। ਕੈਂਡੀਡੇਟ ਸਾਡਾ ਐਲਾਨਿਆ ਗਿਆ ਹੈਗਾ ਜੀਤਮਹਿੰਦਰ ਸਿੰਘ ਸਿੱਧੂ ਔਰ ਅਸੀਂ ਕਾਂਗਰਸ ਪਾਰਟੀ ਉਹਨਾਂ ਨਾਲ ਖੜੀ।
ਜੇ 10 ਸਾਲ ਹੋ ਗਏ ਕੇਂਦਰ 'ਚ ਬੀਜੇਪੀ ਨੂੰ, ਜੇ ਰਿਪੀਟ ਕਰਦੀ ਹੈ ਤਾਂ ਘੱਟ ਗਿਣਤੀ ਜਿਹੜੀ ਹੈਗੀ ਹੈ ਉਹਨਾਂ ਨੂੰ ਕਿੰਨਾ ਕੁ ਇਸ ਤੇ ਅਸਰ ਪੈਂਦਾ?
ਨਹੀਂ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਉਹਨਾਂ ਨੇ ਕਿਹਾ ਇਸ ਵਾਰ 400 ਪਾਰ ਕਿ ਪੂਰਾ ਹੋ ਜਾਣਾ, ਉਹ ਤਾਂ ਲੋਕਾਂ 'ਚ ਇੱਕ ਸੰਦੇਸ਼ਾ ਦੇਣ ਦਾ ਉਪਰਾਲਾ ਕੀਤਾ ਹੈ ਕਿ ਐਤਕੀਂ ਮੈਂ ਆਉਣ ਵਾਲਾ ਪ੍ਰਧਾਨ ਮੰਤਰੀ ਹਾਂ।
ਜੇ ਇੰਨੇ ਉਹਨੂੰ ਸੰਤੁਸ਼ਟ ਸੀ ਜਾਂ ਇੰਨਾ ਹੀ ਵਿਸ਼ਵਾਸ ਸੀ, ਤਾਂ ਜਿਹੜੇ 450 ਲੀਡਰ, ਜਿਹੜਾ ਪ੍ਰੈਸ 'ਚ ਬਕਾਇਦਾ ਟ੍ਰਿਬਿਊਨ 'ਚ ਛਪਿਆ ਹੈ, ਹਿੰਦੁਸਤਾਨ ਟਾਈਮਜ਼ 'ਚ ਛਪਿਆ ਹੈ, ਟਾਈਮਜ਼ ਆਫ ਇੰਡੀਆ 'ਚ ਛਪਿਆ ਹੈ ਕਿ 450 ਲੀਡਰ ਲਗਭਗ ਵੱਖ-ਵੱਖ ਪਾਰਟੀਆਂ ਤੋਂ ਦੇਸ਼ ਦੇ ਪ੍ਰਤੀ ਉਹਨਾਂ ਨੇ ਆਪਣੀ ਭਾਜਪਾ 'ਚ ਸ਼ਾਮਿਲ ਕੀਤਾ, ਉਹਦੇ ਵਿੱਚੋਂ 122 ਨੂੰ ਟਿਕਟਾਂ ਦਿੱਤੀਆਂ। ਤੋ ਜੇ ਇੰਨਾ ਹੀ ਉਹਨਾਂ ਦੇ ਵਿਚਾਰਧਾਰਾ ਤੇ ਅਟਲ ਸਨ, ਤਾਂ ਫਿਰ ਮੈਨੂੰ ਮੇਰਾ ਖਿਆਲ ਲੋੜ ਨਹੀਂ ਸੀ। ਇਹ ਵੈਸੇ ਹੀ ਜ਼ਾਹਿਰ ਕਰਦਾ ਹੈ ਕਿੰਨੀ ਸਥਿਤੀ 'ਚ ਉਹ ਖੜੇ ਹਨਗੇ।
ਪੰਜਾਬ ਸਰਕਾਰ ਨੇ ਮੁੜ ਕਰਜ਼ਾ ਲਿਆ ਜੀ, ਕਿਵੇਂ ਵਾਚ ਕਰਦੇ ਹੋ? ਤਨਖਾਹਾਂ ਵੀ ਨਹੀਂ ਅਜੇ ਮੁਲਾਜ਼ਮਾਂ ਨੂੰ ਦਿੱਤੀਆਂ ਗਈਆਂ।
ਦੇਖੋ, ਪੰਜਾਬ ਸਰਕਾਰ ਪਹਿਲਾਂ ਇਹ ਸਰਕਾਰ ਬੜੀ ਭਾਵਨਾ ਦੇ ਤਹਿਤ ਲੋਕਾਂ ਨੇ ਬਣਾਈ ਔਰ ਮੈਨੂੰ ਯਾਦ ਹੈ ਜ਼ਿਕਰ ਕਰਦੇ ਸੀ ਕਿ 74 ਸਾਲਾਂ 'ਚ ਪੰਜਾਬ ਦਾ ਕਰਜ਼ਾ ਸਾਡੇ ਉੱਤੇ ਚੜ੍ਹ ਗਿਆ, ਤਕਰੀਬਨ 2 ਲੱਖ ਕਰੋੜ ਰੁਪਇਆ ਸਾਡੇ ਤੇ, 1.75 ਲੱਖ ਕਰੋੜ ਚੜ੍ਹਿਆ ਸੀਗਾ ਜਦ ਤੱਕ ਕਾਂਗਰਸ ਦਾ ਸ਼ਾਸਨ ਸੀਗਾ, ਅਖੀਰ ਜਦ ਤੱਕ ਚੀਫ ਮਿਨਿਸਟਰ ਬਣਿਆ ਸੀਗਾ। ਉਸ ਤੋਂ ਬਾਅਦ ਆ 2 ਸਾਲਾਂ ਦਰਮਿਆਨ 70,000 ਕਰੋੜ ਰੁਪਇਆ ਪਹਿਲਾਂ ਲਿੱਤਾ ਗਿਆ, 12,000 ਕਰੋੜ ਰੁਪਇਆ ਹੁਣ ਚੋਣਾਂ ਦੇ ਦਰਮਿਆਨ, ਚੋਣਾਂ ਤੋਂ ਪਹਿਲਾਂ ਇਹਨਾਂ ਨੇ ਕਰਜ਼ਾ ਹੋਰ ਚੜ੍ਹਾਇਆ। ਜੇ ਇਸ ਹਾਲਤ ਦੇ ਤਹਿਤ ਚੱਲਦੇ ਰਹੇ ਗਾਹਾਂ ਨੂੰ, ਤਕਰੀਬਨ 4.5 ਕਰੋੜ ਆਬਾਦੀ ਹੈ ਪੰਜਾਬ ਦੀ, ਸਹੀ ਹੈ ਨਾ? ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਕਰਜ਼ਾ 4.5 ਲੱਖ ਕਰੋੜ ਹੋ ਗਿਆ, ਅਸੀਂ ਸਾਰੇ ਲੱਖ ਲੱਖ ਕਰੋੜ ਦੇ, ਲੱਖ ਲੱਖ ਦੇ ਰੁਪਏ ਦੇ ਸਾਰੇ ਕਰਜ਼ਾਈ ਹੋ ਜਾਣਗੇ। ਤੋ ਹਾਲਾਤ ਗੰਭੀਰ ਹਨਗੇ ਔਰ ਬੜੇ ਸੋਚ ਸਮਝ ਕੇ ਸਰਕਾਰ ਨੂੰ ਚੱਲਣਾ ਚਾਹੀਦਾ ਹੈ। ਔਰ ਮੈਂ ਸਮਝਦਾ ਇਕੱਲੇ ਨਿੰਦਾ ਕਰਕੇ ਨਹੀਂ ਸਰਕਾਰ ਕਾਮਯਾਬ ਹੋਊਗੀ, ਉਹਨਾਂ ਨੂੰ ਕੋਈ ਕੰਮ ਵੀ ਜ਼ਮੀਨੀ ਹਕੀਕਤ ਤੇ ਕਰਕੇ ਦਿਖਾਉਣਾ ਪੈਣਾ।
ਕਾਕਾ ਜੀ, ਪਹਿਲਾਂ ਕੈਪਟਨ ਸਾਹਿਬ ਛੱਡ ਗਏ ਤੇ ਹੁਣ ਮਹਾਰਾਣੀ ਸਾਹਿਬ ਛੱਡ ਗਏ। ਮਹਾਰਾਣੀ ਸਾਹਿਬ ਕੋਲੋਂ ਚੋਣ ਲੜ ਰਹੇ ਨੇ। ਕੈਪਟਨ ਪਰਿਵਾਰ ਨੂੰ ਕਿਵੇਂ ਦੇਖਦੇ ਹੋ? ਕਿਉਂ, ਮਤਲਬ ਕਾਰਨ ਕੀ ਹੋਏ ਮਤਲਬ ਇਹਦਾ ਜਾਣ?
ਦੇਖੋ, ਮਹਾਰਾਣੀ ਸਾਹਿਬ ਨੇ ਸ਼ਾਇਦ ਤਾਂ ਨਹੀਂ ਛੱਡੀ ਹੋਣੀ ਕਿ ਮੈਂ ਮੈਂਬਰ ਪਾਰਲੀਮੈਂਟ ਤੋਂ ਉੱਤਰ ਨਾ ਜਾਵਾਂ ਕਿ ਐਂਟੀ ਡਿਫੈਕਸ਼ਨ ਲਾਅ ਲਾਗੂ ਹੋ ਜਾਊਗਾ, ਤਾਂ ਉਸ ਕਰਕੇ ਉਹ ਅਖੀਰਲੇ ਸਮੇਂ ਤੱਕ ਕਾਂਗਰਸ 'ਚ ਰਹੇ। ਜਦ ਸਮਾਂ ਤਬਦੀਲ ਹੋਣ ਲੱਗਿਆ, ਖਤਮ ਹੋਇਆ, ਕੋਈ ਕੈਪਟਨ ਸਾਹਿਬ ਉੱਧਰ ਜਾ ਚੁੱਕੇ ਸੀ, ਉਹਨਾਂ ਨੇ ਭਾਜਪਾ ਦਾ ਪਲੜਾ ਫੜ ਲਿਆ।
ਜਿਹੜੇ ਸੁਪਰੀਮ ਕੋਰਟ ਵੱਲੋਂ ਅੱਜ ਫੈਸਲਾ ਸੁਣਾ EVM ਤੇ VVPAT ਤੇ, ਇਲੈਕਸ਼ਨ ਕਮਿਸ਼ਨ ਨੂੰ ਬੁਲਾਇਆ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਖਾਮੀਆਂ ਨੇ?
ਦੇਖੋ, VVPAT 'ਚ ਇੱਕ ਜਿਹੜੀ ਪਰਚੀਆਂ ਆਉਣੀਆਂ, ਉਹ ਲੋਕਾਂ ਨੂੰ ਇੱਕ ਵਿਸ਼ਵਾਸ ਪੈਦਾ ਕਰਨ ਲਈ ਹੈ ਕਿ ਜਿਹੜੀ ਪਰਚੀ ਨਾਲ ਲੱਗਣੀ ਹੈ, ਉਹਦੀ ਪਰਚੀ ਦੀ ਵੱਖਰੀ ਨਾਲ ਹੀ ਗਿਣਤੀ ਹੋਣੀ ਹੈ। ਸੋ ਇੱਕ ਦਿਨ ਚ ਐਤਕੀਂ ਇਲੈਕਸ਼ਨ ਦੇ ਨਤੀਜੇ ਨਹੀਂ ਆਣੇ, 3-4 ਦਿਨ ਲੱਗਣਗੇ। ਸ਼ਾਇਦ ਲੋਕਾਂ ਦਾ ਵਿਸ਼ਵਾਸ ਉੱਤੇ ਜਾ ਕੇ, ਮੈਂ ਇਲੈਕਸ਼ਨ ਕਮਿਸ਼ਨ ਦਾ ਇਸ ਫੈਸਲੇ ਦਾ ਸਵਾਗਤ ਕਰਦਾ ਹਾਂ।
ਬੇਮੌਸਮੀ ਬਰਸਾਤ ਨਾਲ ਕਿਸਾਨਾਂ ਦੀ ਕਾਫੀ ਫਸਲ ਬਰਬਾਦ ਹੋ ਗਈ, ਅਜੇ ਤੱਕ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਕੀਤਾ।
ਕਈ ਸਾਲਾਂ ਬਾਅਦ ਇਹ ਬੇਢਬੇ ਜਾਂ ਬੇਸਮੇਂ ਵੇਲੇ ਬਾਛੜ ਆਈ ਹੈ, ਜਿਹਦੇ ਕਰਕੇ ਫਸਲਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਜਦ ਸਾਡੀ ਕਾਂਗਰਸ ਪਾਰਟੀ ਦਾ ਸ਼ਾਸਨ ਸੀ, ਮੇਰੇ ਕੋਲ ਖੇਤੀਬਾੜੀ ਦਾ ਮਹਿਕਮਾ ਸੀ, ਉਦੋਂ ਸਾਡੇ ਗੁਲਾਬੀ ਸੁੰਡੀ ਲੱਗੀ ਸੀ ਬਠਿੰਡੇ, ਅਸੀਂ 17,000 ਰੁਪਇਆ ਪ੍ਰਤੀ ਏਕੜ ਮੁਹੱਈਆ ਕੀਤਾ ਸੀ, 10% ਚੁਕਾਈ ਦਿੱਤੀ ਸੀ ਜਿਨ੍ਹਾਂ ਨੇ ਨਰਮਾ ਚੁੱਕਿਆ ਸੀਗਾ। ਤਾਂ ਮੈਂ ਉਮੀਦ ਕਰਦਾ, ਸਰਕਾਰ ਨੇ ਉਦੋਂ ਕਿਹਾ ਸੀਗਾ ਕਿ ਅਸੀਂ ਕਿਸਾਨਾਂ ਦੀ ਹਮਾਇਤ ਲਈ ਖੜਾਂਗੇ, ਕਿਸਾਨਾਂ ਦੀ ਲੜਾਈ ਲੜਾਂਗੇ। ਮੈਂ ਉਮੀਦ ਕਰਦਾ ਕਿ ਜਿਹੜਾ ਜਿਹਨਾਂ ਦਾ ਨੁਕਸਾਨ ਹੋਇਆ, ਸਪੈਸ਼ਲ ਗਿਰਦਾਵਰੀ ਜਲਦੀ ਕਰਕੇ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇ ਤਾਂ ਕਿ ਉਹਨਾਂ ਦਾ ਘਰਾਂ ਦਾ ਨੁਕਸਾਨ ਨਾ ਹੋ ਸਕੇ ਔਰ ਕੋਈ ਕਿਸਾਨ ਐਸੇ ਕਦਮ ਨਾ ਚੁੱਕਣ ਜਿੱਥੇ ਸਾਨੂੰ ਪੰਜਾਬ ਲਈ ਮੰਦਭਾਗਾ ਸਮਾਂ ਆ ਜਾਏ।
ਮੁੱਖ ਮੰਤਰੀ ਸਾਹਿਬ ਤਾਂ ਕਹੇ ਤੇ ਵੀ ਇੱਕ ਇੱਕ ਦਾਣਾ ਅਜੇ ਤੱਕ ਕਿਸਾਨ ਕਹਿੰਦੇ ਵੀ ਸਾਡੇ ਕੋਲ ਕੋਈ ਆਈ ਨਹੀਂ ਹੈਗਾ ਅਧਿਕਾਰੀ।
ਇਹ ਟਿੱਪਣੀ ਕਰਦਾ ਮੈਂ ਉਚਿਤ ਨਹੀਂ ਸਮਝਦਾ ਕਿ ਉਹ ਮੁੱਖ ਮੰਤਰੀ ਸਾਹਿਬ ਨੇ ਕਿਹਾ, ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਪੁੱਛੋ। ਜੇ ਉਹਨਾਂ ਨੇ ਕਿਹਾ, ਕਹਿਣੀ ਤੇ ਕਰਨੀ ਤੇ ਉਤਰਨਾ ਚਾਹੀਦਾ। ਮੈਂ ਤਾਂ ਆਹੀ ਸਲਾਹ ਦੇਵਾਂਗਾ ਔਰ ਉਮੀਦ ਕਰਾਂਗਾ ਕਿ ਉਸ ਤੇ ਜੇ ਕਿਸਾਨਾਂ ਦੀ ਹਮਾਇਤ ਕਰਕੇ ਇਹਨਾਂ ਦੀ ਸਰਕਾਰ ਬਣੀ ਸੀ, ਕਿਸਾਨਾਂ ਦੀ ਹਮਦਰਦੀ ਖੱਟ ਕੇ ਬਣੀ ਸੀ, ਅੱਜ ਜ਼ਰੂਰ ਕਿਸਾਨਾਂ ਦੇ ਨਾਮ ਨੂੰ ਨਾਲ ਖੜਨਾ ਚਾਹੀਦਾ।